ਮਿੱਤਰੋ, ਪਿੰਡ ਨਸੀਰੇ ਵਾਲੇ ਖੜੇ ਆ, ਤੁਹਾਡੇ ਵਾਸਤੇ ਨਾ ਹਰੇਕ ਤਰ੍ਹਾਂ ਦਾ ਟਰੈਕਟਰ ਲੈ ਕੇ ਆਏ ਆ। ਬਾਈ ਹਰਦੀਪ ਕੋਲੇ ਖੜੇ ਆ। ਹਾਂਜੀ ਬਾਈ, ਕੀ ਹਾਲ ਹੈ ਜੀ?
ਕੀ ਹਾਲ ਆ ਵੀਰ ਜੀ?
ਠੀਕ ਠਾਕ ਜੀ, ਤੁਸੀਂ ਦੱਸੋ ਠੀਕ ਠਾਕ ਬਾਈ?
ਕਿਰਪਾ ਸਤਿਗੁਰ ਦੀ ਕਿਰਪਾ।
ਠੀਕ ਆ ਬਾਈ ਜੀ, ਅੱਜ ਆਪਾਂ ਹਰੇਕ ਤਰ੍ਹਾਂ ਦਾ ਟਰੈਕਟਰ ਲੈ ਕੇ ਆਏ ਤੇ ਟਰਾਲੇ ਬਾਈ?
ਟਰਾਲੇ ਵੀ ਸਾਰੇ ਹੀ ਹਰ ਇੱਕ ਤਰ੍ਹਾਂ ਦੇ।
ਠੀਕ ਆ, ਟਰਾਲੇ ਵੀ ਤੇ ਟਰੈਕਟਰ ਵੀ।
ਹਾਂਜੀ।
ਠੀਕ ਆ ਜੀ, ਸਾਰਿਆਂ ਤੋਂ ਪਹਿਲਾਂ ਜਿਹੜਾ ਆਪਾਂ ਇਹ ਸੋਨਾਲੀਕਾ DI 60 tractor ਵਿਖਾਉਣਾ ਬਾਈ ਜੀ, ਇਹ ਕਿਹੜਾ?
ਕੀ ਮਾਡਲ ਆ ਜੀ?
ਠੀਕ ਹੈ ਜੀ, 2021 ਮਾਡਲ ਆ, ਨੰਬਰ ਪੰਜਾਬ ਆ।
ਪਹਿਲੇ ਨਾਂ ਹੈ, ਸ਼ਾਹਕੋਟ ਦਾ ਨੰਬਰ ਆ।
ਸ਼ਾਹਕੋਟ ਦਾ ਨੰਬਰ ਆ, ਫਸਟ ਓਨਰ ਆ।
ਫਸਟ ਓਨਰ ਆ।
ਠੀਕ ਆ, ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੋਣਗੇ ਚਾਰੇ ਹੀ 85 ਪੈਸੇ ਜੀ।
ਠੀਕ ਆ, 85% ਚਾਰੇ ਟਾਇਰ ਆ।
ਹਾਂਜੀ।
ਰੰਗ ਪੇਂਟ ਦੀ ਗੱਲ ਕਰੀਏ ਜੀ?
ਮੈਂ ਕਹਿੰਦਾ ਯਾਰ ਆਉਣ ਲਾ ਬੁਰਸ਼ ਲੱਗਾ ਹੋਇਆ, ਆਉਣ ਜਾਣ ਦਾ ਖਰਚਾ ਦੇ ਦਿਆਂਗੇ ਆਪਾਂ।
ਵੀ ਜੇ ਬੁਰਸ਼ ਵੀ ਲੱਗਾ ਹੋਇਆ ਤਾਂ ਇੰਨੀ ਗਾਰੰਟੀ ਆ ਰੰਗ ਪੇਂਟ ਦੀ, ਓਰੀਜਨਲ ਆ ਸਾਰਾ।
ਗਰੰਟੀ ਆ, ਹਾਂਜੀ। ਸਾਰਾ ਰੀਜਨਲ ਆ, ਦੇਖੋ ਕਿਤੇ ਵੀ ਖੁੱਲਿਆ ਨਹੀਂ, ਕਿਤੇ ਕੁਛ ਨਹੀਂਗਾ ਸਾਰੀ, ਕੋਈ ਵੀ ਕਮੀ ਇਧਰ ਆਈ ਸਭ ਹੀ ਉਸੇ ਤਰ੍ਹਾਂ ਹੀ ਆ।
ਠੀਕ ਹੈ ਜੀ। ਠੀਕ ਆ ਜੀ, ਸਾਰਾ ਓਰੀਜਨਲ ਆ ਬਾਈ।
ਹਾਂਜੀ, ਕੋਈ
ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਊਗਾ?
ਕੰਪਨੀ ਰਿਕਾਰਡ ਨਾਲ ਚੱਲਿਆ ਜੀ।
ਠੀਕ ਆ। ਆ ਹਜੇ ਤਾਂ ਹੀ ਲਿਫਾਫੇ ਨਹੀਂ ਉਤਰੇ ਛਤਰੀ ਵਾਲੇ ਆ ਨਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵੀਆਂ।
ਲਿਫਾਫੇ ਨਹੀਂ ਦਿੱਤੇ। ਸਾਰਾ ਕੋਈ ਛਤਰੀ ਦਾ ਕੱਪੜਾ ਵੀ ਹਜੇ ਤੱਕ ਨਾਲ ਦਾ ਯਾਰ।
ਠੀਕ ਹੈ ਜੀ, ਸਾਰਾ ਓਰੀਜਨਲ ਆ ਟਰੈਕਟਰ ਹੀ।
ਹਾਂਜੀ, 3 ਸਪੀਡ ਆ।
ਠੀਕ ਆ, 3 ਸਪੀਡ ਆ।
ਹਾਂਜੀ, ਨਾਲ ਹੀ ਮਿਲੂਗਾ ਜੀ ਸਭ ਕੁਝ, ਟੌਪ ਲਾਈਨ ਫੱਟੇ ਤਾਈਂ।
ਆ ਵੇਟ ਬੂਟ ਸਾਰਾ ਕੁਝ ਨਾਲ ਮਿਲੂਗਾ ਨਾ ਬਾਈ? ਠੀਕ ਹੈ ਜੀ, ਸਾਰਾ ਸਮਾਨ ਨਾਲ ਆ, ਟੌਪ ਮਾਡਲ ਆ।
ਹਾਂਜੀ, ਟੌਪ ਮਾਡਲ ਆ, 3 ਸਪੀਡ ਆ, ਚੇਂਜਰ ਵਾਲਾ।
3 ਸਪੀਡ ਆ, ਚੇਂਜਰ ਗੇਅਰ, ਚੇਂਜਰ ਮੈਟ।
ਹਾਂਜੀ ਹਾਂਜੀ, 2021 ਮਾਡਲ ਆ।
ਠੀਕ ਹੈ ਜੀ, ਇਹਦੀ 2021 ਮਾਡਲ ਆ, ਇਹਦੀ ਕੀ ਡਿਮਾਂਡ ਹੈ ਜੀ?
ਹਾਂਜੀ, ਡਿਮਾਂਡ ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਈਏ, ਆਪਾਂ 5 ਲੱਖ ਤੇ 70,000 ਦਾ ਦੇ ਦਿਆਂਗੇ।
ਠੀਕ ਆ, 5,70,000 ਦਾ। ਲੋਨ ਕਿੰਨੇ ਦਾ ਹੋ ਜਾਊਗਾ ਜੀ?
ਹਾਂਜੀ, ਲੋਨ ਹੋ ਜਾਊਗਾ ਜੀ, ਮੰਨ ਕੇ ਚੱਲੋ 5 ਲੱਖ ਦਾ ਲੋਨ ਹੋ ਸਕਦਾ, ਲਿਜਾ ਸਕਦੇ ਆ, ਕੋਈ ਚੱਕਰ।
ਵੀ 70,000 ਰੁਪਈਆ ਦੇ ਕੇ ਟਰੈਕਟਰ ਲਿਆ ਸਕਦੇ ਆ। ਠੀਕ ਹੈ ਜੀ, ਇੰਜਨ ਗੇਅਰ ਦਾ ਅਗਲਾ ਵਾਹ ਕੇ ਲਿਆਵੇ।
ਮੈਂ ਕਹਿੰਦਾ ਤਸੱਲੀ ਕਰੇ ਯਾਰ, ਕੋਈ ਚੱਕਰ ਨਹੀਂ। ਛੋੜ ਚੱਕ ਕੇ ਵਿਖਾ ਸਾਰਾ ਕੁਝ, ਵਿੱਚੋਂ ਵਿਖਾ ਕੇ, ਕੋਈ ਗੱਲ ਹੀ ਨਹੀਂ ਜੀ।
ਠੀਕ ਹੈ ਜੀ,
ਜਦੋਂ ਅਗਲੇ ਨੇ ਪੈਸੇ ਲਾਉਣੇ ਆ, ਗੁੱਟੀ ਨੋਟ ਮਾੜਾ ਆ ਮੇਰੇ ਵਰਗੇ ਨੇ ਕੱਢ ਕੇ ਫੜਾ ਦੇਣਾ, ਚੀਜ਼ ਦੀ ਤਸੱਲੀ ਕਰੇ ਪੂਰੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਸਾਰਾ ਸਮਾਨ ਆ, ਸੀਟਾਂ ਤਾਈਂ, ਗੱਦਿਆਂ ਤੇ ਗੱਦੀਆਂ ਤਾਈਂ ਸਭ ਕੁਝ ਨਾਲ ਦਾ, ਬੈਟਰੀ ਦਾ।
ਇਹਦਾ ਨਵਾਂ ਹੀ ਪਿਆ ਜਮਾਂ ਹੀ।
ਹਾਂ, ਇਹ ਨਹੀਂ ਚੱਕਰ ਕੋਈ।
ਠੀਕ ਆ ਬਾਈ, ਠੀਕ ਆ। ਵੀ 70,000 ਰੁਪਈਆ ਦੇ ਕੇ ਬਾਕੀ ਲੋਨ ਹੋ ਜਾਊਗਾ।
ਹਾਂ, ਇਧਰ ਫਿਲਟਰਾਂ ਤਾਈਂ ਹਜੇ ਤੱਕ ਸਭ ਕੁਝ, ਸੀਲਾਂ ਸੂਲਾਂ ਸਾਰਾ ਕੁਝ ਨਾਲ ਦਾ ਸਾ ਉਸੇ ਤਰ੍ਹਾਂ ਹੀ ਪਈ ਆ।
ਆ ਵੀ ਰੇਸ ਵਾਲੀ ਸੀਟ ਉਵੇਂ ਹੀ ਪਈ ਆ ਹਜੇ।
ਇਧਰ ਮਾਰ ਕੇ ਵੀ ਵਿਖਾ ਦੇ, ਇਹ ਨਾ ਭਲਕੇ ਕਹਿਣਾ ਅਗਲਾ ਵੀ ਮਾਰ ਕੇ ਵੀ ਇੱਕ ਮਿੰਟ, ਇੱਧਰ ਦੂਜੇ ਪਾਸੇ ਹੋਣਗੇ। ਆਹ ਕਿਹੜੀ ਗੱਲ ਆ, ਆਹ ਦੇਖੋ
ਠੀਕ ਹੈ ਜੀ,
21 ਦੇ ਮਾਰ ਕੇ।
ਠੀਕ ਹੈ ਜੀ।
ਠੀਕ ਹੈ ਜੀ, ਚੰਗੀ ਤਰ੍ਹਾਂ ਚੈੱਕ ਕਰਾ ਦੇ, ਫਿਰ ਕਿਹੜੀ ਗੱਲ ਆ ਇਹ।
ਹਾਂਜੀ ਹਾਂਜੀ,
ਆ
ਠੀਕ ਹੈ ਜੀ। 70,000 ਰੁਪਈਆ ਦੇ ਕੇ ਟਰੈਕਟਰ ਮਤਲਬ ਲੋਨ ਹੋ ਜਾਊਗਾ ਜੀ।
ਹਾਂਜੀ, ਕਰਾ ਦਿਆਂਗੇ ਜੀ, ਕੋਈ ਚੱਕਰ ਨਹੀਂ, ਲੋਨ ਹੋ ਜਾਊਗਾ, ਲੋਨ ਦਾ ਕੋਈ ਚੱਕਰ ਨਹੀਂਗਾ।
ਤੁਸੀਂ ਕਰਾ ਦੋਗੇ ਲੋਨ?
ਇੱਧਰ ਆ ਰਿਮਾਂ ਤਾਈਂ 21 ਦੇ ਮਾਰ ਕੇ ਤਾਈਂ ਆ ਸਾਰਾ ਕੁਝ।
ਠੀਕ ਹੈ ਜੀ। ਹਾਂ ਵੀ ਸ਼ੋਰੂਮ ਕੰਡੀਸ਼ਨ ਹੀ ਆ, ਜੇ ਕਿਸੇ ਨੇ ਨਵਾਂ ਲੈਣਾ ਤਾਂ ਆਹ ਟਰੈਕਟਰ ਲਿਆ ਸਕਦਾ, ਪੂਰਾ ਵਧੀਆ।
ਹਾਂਜੀ, ਲਿਜਾ ਸਕਦਾ। ਹਾਂਜੀ,
ਠੀਕ ਹੈ ਜੀ। ਅੱਗੇ ਆ ਗਿਆ ਜੀ ਅਰਜਨ 555 DI, ਇਹ ਕਿਹੜਾ ਮਾਡਲ ਹੈ ਜੀ?
ਇਹ 2000 ਤੇ 12 ਮਾਡਲ ਆ ਜੀ,
2012 ਮਾਡਲ ਆ, ਨੰਬਰ ਪੰਜਾਬ ਹੈ ਵੀ।
ਨੰਬਰ ਪੰਜਾਬ ਲੁਧਿਆਣੇ ਦਾ ਨੰਬਰ ਹੈ ਜੀ।
ਠੀਕ ਹੈ ਜੀ, ਲੁਧਿਆਣਾ ਨੰਬਰ ਆ। ਤੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਜੀ, MRF company ਦੇ ਆ।
ਟਾਇਰ ਅਗਲੇ ਹੈਗੇ ਆ 80 ਕੁ ਪੈਸੇ ਹੈਗੇ ਆ।
ਠੀਕ ਹੈ ਜੀ। ਮਗਰਲੇ?
ਮਗਰਲੇ ਹੈਗੇ 60 ਪੈਸੇ ਆ ਜੀ।
ਉਹ ਸੀਐਟ ਕੰਪਨੀ ਦੇ ਆ।
ਹਾਂਜੀ, ਇਹ MRF ਦੇ ਆ ਜੀ।
ਠੀਕ ਆ। ਰੰਗ ਪੇਂਟ ਦੀ ਗੱਲ ਕਰੀਏ ਜੀ?
ਸਾਰਾ ਰੀਜਨਲ ਆ ਜੀ।
ਫੁੱਲ ਗਾਰੰਟੀ ਹੈ ਜੀ ਇਹਦੀ ਵੀ?
ਫੁੱਲ ਆ, ਬੰਪਰ ਨੂੰ ਰੰਗ ਹੋਇਆ ਹੋਇਆ, ਪਹਿਲਾਂ ਹੀ ਹੋਇਆ ਹੁਣ।
ਠੀਕ ਆ ਵੀ ਬਾਕੀ ਸ਼ੋਅ ਸਾਰਾ ਰੀਜਨਲ ਆ।
ਰੀਜਨਲ ਆ ਜਾਂ ਬੈਟਰੀ ਬਕਸਾ ਆ।
ਠੀਕ ਹੈ ਜੀ।
ਜਿਹੜੀ ਚੀਜ਼ ਹੋਈ ਉਹ ਹੋਈ ਆ।
ਹੋਈ ਆਪ ਦੱਸ ਕੇ ਦੇਵਾਂਗੇ।
ਹਾਂ, ਦੱਸ ਕੇ ਦੇਣਾ।
ਠੀਕ ਆ।
ਟਰੈਕਟਰ ਕੇ ਰੀਜਨਲ ਆ ਜੀ।
ਸੈਂਟਰ ਗੇਅਰ ਆ ਰੀਜਨਲ? ਠੀਕ ਆ, ਰੀਜਨਲ ਸੈਂਟਰ ਗੇਅਰ ਆ।
ਰਿਮਾਂ ਤਾਂ ਹੀ ਰੀਜਨਲ ਆ ਯਾਰ।
ਠੀਕ ਹੈ ਜੀ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ।
ਸਮਾਨ ਇਹ ਟਰੈਕਟਰ ਨਾਲ ਵੀ ਪੂਰੇ ਹੀ ਆ ਬਾਈ?
ਟੋਪਣੇ ਫੱਟੀ ਸਭ ਕੁਝ ਮਿਲੂਗਾ। ਜੇ ਕਿਸੇ ਨੇ ਹਲ ਵਾਹੁਣੇ ਆ ਤੇ ਮੁੜ ਕੇ ਲੋਕਾਂ ਘਰੋਂ ਮੰਗਦਾ ਫਿਰੇਗਾ ਯਾਰ।
ਠੀਕ ਆ ਵੀ ਪੂਰਾ ਕਰਕੇ ਦੇਵੋਗੇ?
ਪੂਰਾ ਕਰਕੇ ਦੇਵਾਂਗੇ।
ਠੀਕ ਹੈ ਜੀ। ਆ ਚੱਕਿਓ ਸ਼ੋ।
ਹਾਂਜੀ, ਉਹ ਚੱਕ ਦਿੰਦੇ ਆ ਇਹਦੀ ਕਿਹੜੀ। ਲਓ ਸਰਦਾਰ ਜੀ, ਕੋਈ ਗੱਲ ਹੀ ਨਹੀਂ, ਚੈੱਕ ਕਰੋ ਚੰਗੀ ਤਰ੍ਹਾਂ, ਕਿਹੜੀ ਗੱਲ ਆ।
ਠੀਕ ਹੈ ਜੀ। ਠੀਕ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹ ਜੀ ਮੰਗਣ ਨੂੰ ਜਿੰਨੇ ਮਰਜ਼ੀ 3.25 ਲੱਖ ਦਾ।
ਠੀਕ ਆ, 3.25 ਲੱਖ ਦਾ ਹਾਂ ਨਾ ਹੀ ਆ।
ਹਾਂ ਨਾ ਹੀ ਆ।
ਠੀਕ ਹੈ ਜੀ। ਜਿਹੜਾ ਇੱਧਰ ਅਰਜਨ ਆ ਗਿਆ ਜੀ 555 ਜੀ।
ਹਾਂ, ਇਹ 57 HP ਵਾਲਾ ਜੀ।
57 ਹਾਰਸ ਪਾਵਰ ਚ ਆਉਂਦਾ ਹਨਾ।
ਹਾਂਜੀ, 16 ਦੇ ਟਾਇਰਾਂ ਵਾਲਾ ਵਾ, ਡਬਲ ਡਿਸਟ੍ਰੀਬਿਊਟਰ ਆ।
ਮਾਡਲ ਕਿਹੜਾ ਜੀ? ਮਾਡਲ ਕਿਹੜਾ ਜੀ?
ਮਾਡਲ 19 ਆ ਜੀ, ਸਾਡੇ ਧਰਮਕੋਟ ਦਾ ਹੀ ਨੰਬਰ ਆ।
ਧਰਮਕੋਟ ਦਾ ਨੰਬਰ ਆ। ਚਾਰੇ ਟਾਇਰ ਨਵੇਂ ਆ ਜਮਾਂ।
ਹਾਂਜੀ, ਚਾਰੇ ਟਾਇਰ ਨਵੇਂ ਆ, ਪਿਓਰ ਨਵੇਂ ਆ, ਪਿਓਰ।
ਠੀਕ ਆ। ਇਹ ਵੀ ਸੈਂਟਰ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਜੀ।
ਡਬਲ ਡਿਸਟ੍ਰੀਬਿਊਟਰ ਆ ਜੀ।
ਠੀਕ ਹੈ ਜੀ।
ਹਾਂਜੀ,
57 ਹਾਰਸ ਪਾਵਰ ਚ ਆ ਸਮਾਨ ਇਸ।
ਇਹ ਨਾ ਇਹ ਚੱਲਿਆ ਸੀ ਟਾਇਰ ਉਹਨਾਂ ਨੇ ਨਾ, ਇਹ ਚੱਲਿਆ ਇਹ 2500-2600 ਘੰਟਾ, ਟਾਇਰ ਹੈਗੇ 60 ਕੁ ਪੈਸੇ ਤੇ ਆ ਲਾ ਕੇ ਫਿਰ ਨਵੇਂ ਚੜਾ ਤੇ ਆਪਾਂ ਹੀ ਚੜਾਏ ਨਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਵੀ ਜਿਹੜਾ ਬੰਦਾ ਲੈਂਦਾ ਉਹਨੂੰ ਬਿੱਲ ਮਿਲੂਗਾ ਟਾਇਰਾਂ ਦਾ।
ਬਿੱਲ ਮੈਂ ਦੇ ਦਿਆਂਗੇ, ਬਿੱਲ ਦੀ ਕਿਹੜੀ ਗੱਲ ਆ।
ਠੀਕ ਹੈ ਜੀ, ਬਿੱਲ ਨਾਲ ਮਿਲੂਗਾ ਜਿਹੜਾ ਵੀ ਖਰੀਦਦਾ ਵੀਰ ਭਰਾ ਟਰੈਕਟਰ ਟਾਇਰਾਂ ਦਾ।
ਹਾਂਜੀ,
ਇੰਜਣ ਗੇਅਰ ਦਾ ਇਹ ਵੀ ਚੰਗਾ ਜੀ।
ਪੂਰਾ ਵਧੀਆ ਜੀ, ਪੂਰਾ ਵਧੀਆ। ਜੇ ਪੈਸੇ ਲਾਉਣੇ ਅਗਲੇ ਨੇ ਫਿਰ ਪੂਰਾ ਚੰਗਾ ਹੈ,
ਠੀਕ ਹੈ ਜੀ। ਸਮਾਨ ਇਹਦੇ ਨਾਲ ਵੀ ਪੂਰਾ ਹਨਾ
ਪੂਰਾ ਮਿਲੂਗਾ, ਡੰਡਾ ਫੱਟੀ ਸਭ ਕੁਝ।
ਠੀਕ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹ ਦੇ ਦਾਂਗੇ ਜੀ ਆਪਾਂ 19 ਮਾਡਲ ਆ, ਪਹਿਲੇ ਨਾਂ ਫਸਟ ਓਨਰ ਆ, ਚਾਰੇ ਟਾਇਰ ਨਵੇਂ ਆ, ਸਭ ਕੁਝ।
ਹਾਂਜੀ। ਸਮਾਨ ਸਾਰਾ। ਠੀਕ ਹੈ ਜੀ।
ਅਜੇ ਤੱਕ ਛਤਰੀ ਨੂੰ ਕੱਪੜਾ ਨਾਲ ਦਾ ਹੈ, ਉਹ ਸੋਨਾਲੀਕਾ ਨੂੰ ਵੀ ਨਾਲ ਦਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਪਾਰਟੀ ਹੈ ਜੀ ਸਾਰੇ ਟਰੈਕਟਰ ਜਿੰਨੇ ਵੀ ਸਾਰੇ ਸਾਰੇ ਫਸਟ
ਫਸਟ ਓਨਰ ਹੀ ਸਾਰੇ ਹੀ, ਜਿਹੜੇ ਅੱਜ ਤੁਹਾਨੂੰ ਟਰੈਕਟਰ ਵਿਖਾਉਣੇ ਸਾਰੇ ਫਸਟ ਓਨਰ ਹੀ ਆ।
ਓਨਰ ਹੀ ਆ।
ਤੇ ਇਹਦੀ ਕੀ ਡਿਮਾਂਡ ਆ ਜੀ?
ਇਹ ਆਪਾਂ ਦੇ ਦਿਆਂਗੇ ਜੀ, ਰੱਬ ਤੇਰਾ ਭਲਾ ਕਰੇ, 4,90,000 ਦਾ।
ਠੀਕ ਹੈ ਜੀ। 490 ਚੋਂ ਨਹੀਂ ਮਾੜਾ ਮੋਟਾ ਕਰਦੇ ਮਾਨਤਾਨ ਜੀ?
ਮੈਂ ਸਹੀ ਦੱਸਿਆ, ਟਾਇਰ ਵੀ ਚਾਰੇ ਕੁਹਾੜਿਆਂ ਵਰਗੇ ਆ, ਨਵੇਂ ਹੀ ਆ ਯਾਰ।
ਠੀਕ ਆ ਵੀ ਨਵੇਂ ਹੀ ਆ ਚਾਰੇ।
ਅਜੇ ਤਾਂ ਵੇ ਗੁੜੀਆ ਦੀ ਟਠਾਈ ਤੇ ਰਾਤ ਨੂੰ ਮੈਂ ਵਿਖਾਵਾਂ, ਫਿਰ ਵੀ ਅਗਲਾ ਕਵੇ ਇਧਰ ਉਸੇ ਤਰ੍ਹਾਂ ਹੀ ਪਿਆ ਗੁੜੀਅਰ ਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਇਹ ਥੋੜੀ ਗੱਲ ਆ ਯਾਰ,
ਠੀਕ ਆ ਵੀ ਇਹ ਅਗਲੇ ਨੇ ਇੱਕ ਵਾਰੀ ਪੈਸੇ ਲਾਉਣੇ ਆ ਵੀ ਚੀਜ਼ ਮਾੜੀ ਥੋੜੀ ਦੇਣੀ ਆ।
ਲਾਉਣੇ ਆ ਯਾਰ, ਵਾਰ-ਵਾਰ ਥੋੜਾ ਲੱਗਦੇ ਆ।
ਠੀਕ ਹੈ ਜੀ।
ਲਾਉਣ ਕਰਾਉਣਾ ਲਾਉਣ ਹੋ ਜਾਊਗਾ ਇਹਦੇ ਤੇ ਵੀ।
ਇਹਦੇ ਤੇ ਵੀ ਲੋਨ ਹੋ ਜਾਊਗਾ।
ਹਾਂਜੀ,
ਠੀਕ ਹੈ ਜੀ। ਇੱਧਰ ਆ ਗਏ ਜੀ 6055 ਫਾਰਮ ਟਰੈਕ। ਇਹ ਕਿਹੜਾ ਮਾਡਲ ਆ ਬਾਈ?
ਇਹ ਵੀ 21 ਮਾਡਲ ਆ ਜੀ, ਇਹ ਪੂਰਾ ਹੀ ਨਵਾਂ ਹੈ ਜੀ।
ਇਹ ਵੀ 21 ਮਾਡਲ ਆ। ਨੰਬਰ 50 ਵੀ ਆ।
ਇਹ ਨਕੋਦਰ ਦਾ ਨੰਬਰ ਆ PV 33।
ਠੀਕ ਆ, ਨਕੋਦਰ ਦਾ ਲੋਕਲ ਨੰਬਰ ਆ।
ਹਾਂਜੀ, ਲੋਕਲ ਨੰਬਰ ਹੀ ਆ।
ਟਾਇਰ ਬਾਈ ਇਹਦੇ?
ਟਾਇਰ ਨਾਲ ਦੇ ਹੀ 90 ਪੈਸੇ ਆ ਜੀ।
21 ਮਾਡਲ ਦੇ ਹਨਾ ਬਾਈ?
ਹਾਂਜੀ,
ਠੀਕ ਆ। T20 ਆ ਇਹ, ਛੋਟੇ ਗੇਅਰ ਵਾਲਾ।
T20 ਆ, ਝੋਟੇ ਗੇਅਰ ਵਾਲਾ ਜਿਹਨੂੰ ਕਿਹਾ ਜਾਂਦਾ।
ਠੀਕ ਹੈ ਜੀ। ਠੀਕ ਆ।
ਫਾਈਬਰ ਦੀ ਛਤਰੀ ਲੱਗੀ ਹੋਈ ਆ।
ਇਹ ਸਾਰਾ ਸਮਾਨ ਆਈ ਮਿਲੂਗਾ ਨਾ ਪੂਰਾ?
ਇਸ ਤਰ੍ਹਾਂ ਹੀ ਮਿਲੂਗਾ ਜੀ, ਇਸ ਤਰ੍ਹਾਂ ਮਿਲੂਗਾ। ਕਿਤੇ ਬੁਰਸ਼ ਲੱਗਾ ਹੋਵੇ, ਆਉਣ ਜਾਣ ਦਾ ਖਰਚਾ ਦੇ ਸਕਣੇ ਆਪਾਂ। ਹੋਰ ਦੱਸ, ਰੰਗ ਲੱਗਾ ਹੋਇਆ ਕਿਤੇ ਵੀ ਯਾਰ, ਇਹ ਥੋੜੀ ਗੱਲ ਆ।
ਠੀਕ ਆ ਵੀ ਕਿਤੇ ਵੀ ਬੁਰਸ਼ ਲੱਗਾ ਹੋਵੇ।
ਇਧਰ ਟੂਪਾਂ ਦਾ ਵੀ ਉਸੇ ਤਰ੍ਹਾਂ ਹੀ ਆ, ਇਧਰ ਨਵਾਂ ਹੀ ਪਿਆ ਟਰੈਕਟਰ ਯਾਰ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਕਿਤੇ ਮਗਰਾੜ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਗੀ।
ਸਮਾਨ ਪੂਰਾ ਹਨਾ ਜੀ?
ਇਹਦਾ ਵੀ ਪੂਰਾ ਸਮਾਨ ਆ ਜੀ। ਇਧਰ ਇਹਦੇ ਵੀ 21 ਦੇ ਮਾਰ ਕੇ ਵਿਖਾ ਦੇ ਵੀ ਜਿਹੜੀ ਗੱਲ ਚੀਜ਼ ਆ।
ਵੀ ਜਿਹੜੀ ਨਾਲ ਦੇ ਟਾਇਰ ਆ,
ਹਾਂ, ਨਾਲ ਦੇ ਸਾਰਾ ਕੁਝ ਆ ਜੀ।
ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਬਾਈ?
ਸਾਰੇ ਰਿਕਾਰਡ ਕੰਪਨੀ ਰਿਕਾਰਡ ਨਾਲ ਚੱਲੇ ਆ, ਜਾ ਕੇ ਚੈੱਕ ਕਰਾ ਸਕਦੇ ਜਦੋਂ ਮਰਜ਼ੀ।
ਠੀਕ ਹੈ ਜੀ, ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹ ਦਿਆਂਗੇ ਜੀ ਆਪਾਂ 6 ਲੱਖ ਤੇ 75,000 ਦਾ।
ਇਹਦੇ ਉੱਤੇ ਵੀ ਲੋਨ ਹੋ ਜਾਊਗਾ ਪੂਰਾ?
ਪੂਰਾ ਹੋਊਗਾ ਲੋਨ, ਹੋਰ ਦੱਸ।
ਪੂਰਾ ਕੱਲਾ ਆਧਾਰ ਕਾਰਡ ਲਿਆਵੇ ਅਗਲਾ।
ਨਹੀਂ, ਜ਼ਰੂਰ ਹੋਏਗਾ, ਕਹਿਣ ਦਾ ਮਸਲਾ ਹੈ।
ਅੱਛਾ, ਜ਼ਰੂਰ ਹੋਊਗਾ।
ਹਾਂਜੀ।
ਠੀਕ ਹੈ ਜੀ, ਵੀ ਥੋੜੇ ਘਾਣੇ ਪੈਸੇ ਦੇ ਕੇ ਟਰੈਕਟਰ ਖਰੀਦ ਸਕਦੇ ਆ।
ਹਾਂਜੀ, ਮੰਨ ਕੇ ਚਲੋ 5.5 ਲੱਖ ਦਾ ਲੋਨ ਹੋ ਜਾਊਗਾ।
ਠੀਕ ਆ, ਲੱਖ ਕੁ ਰੁਪਈਆ।
ਵੱਧ ਕੋਈ ਵੱਧ ਵੀ ਹੋ ਸਕਦਾ, ਪਰ ਆਪਾਂ ਐਸਟੀਮੇਟ ਇੰਨੇ ਕੁ ਦਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ।
ਇੱਧਰ ਆ ਗਿਆ ਜੀ ਫਾਰਮ 45, ਇਹ ਕਿਹੜਾ ਮਾਡਲ ਹੈ ਜੀ?
ਹਾਂ, ਇਹ 2002 ਮਾਡਲ ਆ ਜੀ।
2002 ਮਾਡਲ, ਨੰਬਰ 50 ਵਾ।
ਨੰਬਰ ਪੰਜਾਬ ਹੀ ਆ।
ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਅਗਲੇ ਦਾ 80 ਪੈਸੇ ਚਾਰੇ ਯਾਰ, ਮਗਰਲੇ 70 ਪੈਸੇ ਆ।
ਠੀਕ ਹੈ ਜੀ, 80 ਪੈਸੇ ਮੰਨ ਲਈਏ ਚਾਰੇ।
ਹਾਂ, 70 ਪੈਸੇ ਚਾਰੇ ਮੰਨ ਲਾ ਤੂੰ ਯਾਰ।
ਠੀਕ ਆ, ਮਗਰਲੇ ਗੁੱਡੀਅਰ ਦੇ, ਮੂਹਰਲੇ ਸੀਐਟ ਦੇ। ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਰੀਜਨਲ ਵਾਲਾ ਸਾਰਾ ਹੀ ਜਿੰਨਾ ਵੀ ਹੈਗਾ।
ਠੀਕ ਆ, ਆ ਜਿਵੇਂ ਨਿਕਲੀ ਬੱਗੋਂ ਜੀ ਇਹ।
ਇਹ ਉਸੇ ਤਰ੍ਹਾਂ ਹੀ ਆ। ਪਹਿਲਾਂ ਕੰਪਨੀ ਵਾਲੇ ਨਿਕਲੀ ਯਾਰ, ਰਿਮਾਂ ਰੁਮਾਂ ਦਾ ਵੀ ਵਿਖਾ ਦੇ ਸਾਰਾ ਕੁਝ ਵੀ ਵਧੀਆ।
ਵੀ ਜਿਵੇਂ ਹੈਗਾ ਆਪਾਂ ਉਵੇਂ ਹੀ ਦੇਣਾ ਟਰੈਕਟਰ।
ਹਾਂਜੀ।
ਠੀਕ ਆ, ਸਮਾਨ ਪੂਰਾ ਇਹਦੇ ਨਾਲ।
ਡਬਲ ਕਲੱਚ ਆ।
ਡਬਲ ਕਲੱਚ।
2002 ਮਾਡਲ ਆ, ਇਹਨੇ ਦਾ ਕੋਈ 275 ਨਹੀਂ ਦਿੰਦਾ। ਡਬਲ ਕਲੱਚ 45 ਦੇ ਦੇਣਾ, ਡਬਲ ਕਲੱਚ ਆ।
ਜਿੰਨੇ ਦਾ ਆਪਾਂ ਫਾਰਮ ਟਰੈਕ 45 ਦੇਣਾ। ਡਬਲ ਕਲੱਚ, 2002 ਮਾਡਲ, ਪੰਜਾਬ ਨੰਬਰ ਆ, ਤੇ ਇਹਦੀ ਕੀ ਡਿਮਾਂਡ ਆ ਜੀ?
ਹਾਂਜੀ। 2002 ਮਾਡਲ ਆ ਜੀ। ਨੰਬਰ ਯਾਰ ਇਹ ਨਾ ਨੰਬਰ ਨਹੀਂ ਪੰਜਾਬ ਹੈਗਾ, ਜਿਹੜੀ ਗੱਲ ਕਰਨ ਵਾਲੀ ਹੈ।
ਅੱਛਾ,
ਜੰਮਦਾ ਜੰਮਿਆ ਹੀ ਇੱਧਰ ਆਣ ਕੇ, ਜਿਵੇਂ ਕਹਿ ਦਈਏ ਵੀ ਇਹ ਨਾ ਨੰਬਰ ਹੈਗਾ ਬਾਹਰ ਦਾ।
ਠੀਕ ਹੈ ਜੀ, ਬਾਹਰ ਦਾ ਨੰਬਰ ਆ।
ਹਾਂਜੀ, ਤੇ ਹੁਣ ਇੱਥੇ ਆਪਣੇ ਲਾਗੇ ਨਾਂ ਹੈ, ਪੰਜਾਬ 'ਚ ਦੋ ਵਾਰੀ ਨਾਂ ਹੈ। ਉਹਨਾਂ ਦਾ ਆਧਾਰ ਕਾਰਡ ਆਪਣੇ ਕੋਲ ਆ, ਮੱਲਾਂ ਵਾਲੇ ਨਾਂ ਹੈ।
ਠੀਕ ਹੈ ਜੀ, ਮੱਲਾਂ ਵਾਲੇ।
ਹਾਂਜੀ।
ਵੀ ਬਾਕੀ ਉਹ ਕਹਿ ਸਕਦੇ ਆ ਆਪਾਂ ਵੀ ਆਪਣੇ ਕੋਲੇ ਪ੍ਰੂਫ ਤਾਂ ਹੈਗੇ ਆ ਨਾ?
ਇਹ ਸਾਰਾ ਕੁਝ ਹੈਗਾ, ਕਾਪੀ ਕਾਗਜ਼ਾਂ ਤਾਂ ਹੀ, ਆਈਡੀ ਪ੍ਰੂਫ ਤਾਂ ਹੀ ਹੈਗਾ, ਐਫੀਡੇਵਿਟ ਆ, ਸਾਰਾ ਕੁਝ ਆ।
ਠੀਕ ਆ, ਠੀਕ ਆ,
ਇਹਨੇ ਡਬਲ ਕਲੱਚ ਟਰੈਕਟਰ ਆ, ਇਹ ਆਪਾਂ 1,70,000 ਦਾ ਦੇ ਦਿਆਂਗੇ। ਇਹਨੇ ਦਾ ਕੋਈ 275 ਨਹੀਂ ਦਿੰਦਾ, ਡਬਲ ਕਲੱਚ ਟਰੈਕਟਰ ਆ। ਇਹ ਨਾ ਜਦੋਂ ਨਵਾਂ ਨਵਾਂ ਹੀ ਇੱਧਰ ਆ ਗਿਆ ਸੀਗਾ, ਨਹੀਂ ਤਾਂ ਰੰਗ ਰੁੰਗ ਸਾਰਾ ਉੱਡ ਜਾਣਾ ਸੀ ਹੁਣ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ,
ਜਿਹੜਾ ਰੀਹ ਨਾਲ ਸਾਰਾ ਹੀ ਆ, ਟਾਇਰ ਟੂਰ ਓਕੇ ਆ।
ਠੀਕ ਹੈ ਜੀ। ਅੱਗੇ ਆ ਗਿਆ ਜੀ 855, ਇਹ ਮਾਡਲ ਕਿਹੜਾ ਜੀ?
ਹਾਂਜੀ। 2011 ਮਾਡਲ ਆ,
2011 ਮਾਡਲ, ਨੰਬਰ ਪੰਜਾਬ।
ਨੰਬਰ ਪੰਜਾਬ PB 37।
ਠੀਕ ਆ, ਰੰਗ ਪੇਂਟ ਦਾ?
ਰੰਗ ਪੇਂਟ ਦਾ ਰੀਹ ਨਾਲ ਆ ਜੀ।
ਟਾਇਰਾਂ ਦੀ ਗੱਲ ਕਰੀਏ, ਨਵੇਂ ਚਾਰੇ?
ਟਾਇਰ ਅਗਲੇ ਤਾਂ ਨਵੇਂ ਹੀ ਆ ਜੀ, ਮਗਰਲੇ ਹੈਗੇ ਆ 85 90 ਪੈਸੇ।
ਠੀਕ ਆ ਬਾਈ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, 2011 ਮਾਡਲ।
ਹਾਂਜੀ। ਰੀਹ ਨਾਲ। ਹਾਂਜੀ, ਮਗਰਾੜ ਮਾੜੇ ਮੋਟੇ ਆ ਉੱਤੋਂ ਹੋਏ ਆ ਰੰਗ ਜਿਹੜੇ, ਛੱਤਾਂ ਇਹਨਾਂ ਦੀਆਂ ਹੋਈਆਂ ਮਗਰਾੜਾਂ ਦੀਆਂ।
ਠੀਕ ਹੈ ਜੀ, ਬਾਕੀ ਸ਼ੋ ਸ਼ੂ ਦਾ ਓਰੀਜਨਲ ਆ।
ਸਭ ਕੁਝ ਸ਼ੋ ਸ਼ੂ ਦਾ ਰੀਹ ਨਾਲ ਆ ਜੀ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਹੈ ਜੀ?
ਇਹਦੇ ਨਾਲ ਪੂਰਾ ਜੀ, ਛਤਰੀ ਨਹੀਂ ਹੈਗੀ, ਟੌਪਲਿੰਗ ਫੱਟੀ ਮਿਲੂਗੀ ਜੀ।
ਠੀਕ ਆ, ਛਤਰੀ ਹੈ ਨੀ ਗੀ ਤੇ ਬੰਪਰ ਨਵਾਂ ਲੱਗਾ।
ਹਾਂਜੀ, ਬੰਪਰ ਲੱਗਾ ਹੈ।
ਠੀਕ ਆ, ਇਹਦੀ ਕੀ ਡਿਮਾਂਡ ਆ ਜੀ?
ਅਗਲੇ ਟਾਇਰ 750 16 ਦੇ ਆ ਜੀ।
ਵੱਡੇ ਪਾਏ ਹੋਏ ਆ ਟਾਇਰ ਮੂਹਰਲੇ।
ਵੱਡੇ ਟਾਇਰ ਪਾਏ ਹੋਏ ਆ।
ਰੇਡੀਅਲ ਜੀ?
ਨਹੀਂ, ਦੂਜੇ ਹੀ ਆ ਜੀ, JK company ਦੇ ਆ, ਮਗਰ ਗੁੱਡੀਅਰ ਦੇ ਆ ਜੀ।
ਦੂਜੇ ਹੀ ਆ, JK company ਦੇ। ਠੀਕ ਹੈ ਜੀ, ਕੀ ਡਿਮਾਂਡ ਆ ਬਈ ਇਹਦੀ?
ਇਹ ਦੇ ਦਿਆਂਗੇ ਜੀ 3.25 ਲੱਖ ਦਾ।
ਹਾਂ ਨਾ ਜੀ?
ਹਾਂ, ਨਹੀਂ।
ਠੀਕ ਹੈ ਜੀ, 3.25 ਲੱਖ ਦਾ।
ਰੇਟ ਜਾਇਜ਼ ਹੀ ਆ। ਉਹ ਵੇ ਹੁਣ 21 ਮਾਡਲ ਸੋਨਾਲੀਕਾ 60 ਆ, ਕਿਸੇ ਨੇ ਨਹੀਂ ਦੇਣਾ ਇੰਨੇ ਦਾ।
ਠੀਕ ਹੈ ਜੀ।
5,70,000 ਦਾ।
ਅੱਗੇ ਆ ਗਿਆ ਸੋਨਾਲੀਕਾ 35।
ਹਾਂਜੀ।
ਇਹ ਮਾਡਲ ਕਿਹੜਾ ਜੀ?
ਇਹ 2015 ਮਾਡਲ ਆ ਜੀ, ਲੁਧਿਆਣਾ ਨੰਬਰ ਆ।
ਆ ਸਰਕਾਰੀ ਪਲੇਟਾਂ ਵੀ ਲੱਗੀਆਂ।
ਲੱਗੀਆਂ, ਹਾਂਜੀ, ਪਹਿਲੇ ਨਾਂ ਫਸਟ ਓਨਰ ਹੀ ਆ ਸਾਰੇ।
ਠੀਕ ਆ।
ਹਾਂ, ਟਾਇਰ ਅਗਲੇ ਪਿਓਰ MRF ਦੇ ਨਵੇਂ ਆ।
ਟਾਇਰ?
ਇੱਧਰ ਦੇਖੋ, MRF ਨਹੀਂ ਟੱਠਾ ਦੇਖਦਾ।
ਠੀਕ ਆ। ਠੀਕ ਹੈ ਜੀ।
ਹਾਂਜੀ, ਆ ਸਭ ਕੋਈ ਸਟਿੱਕਰ ਸਟਿੱਕਰ ਸਭ ਕੁਝ ਨਾਲ ਦੇ ਹੀ ਆ ਅਜੇ ਤੱਕ।
ਰੰਗ ਪੇਂਟ ਦਾ ਸਾਰਾ ਰੀਜਨਲ ਆ ਜੀ।
ਰੀ ਨਾਲ ਹੈ, ਰੀ ਨਾਲ। ਰਿਮਾ ਰੁਮਾ ਦਾ ਵੀ ਵੇ।
ਮਗਰਲੇ ਟਾਇਰਾਂ ਦੀ ਗੱਲ ਕਰੀਏ? MRF ਦੇ ਆ ਮਗਰਲੇ।
ਹਾਂਜੀ, ਡਬਲ ਕਲੱਚ ਆ, ਤੇਲ ਤੇਲ ਚ ਬ੍ਰੇਕਾਂ ਵਾ।
ਠੀਕ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ।
ਹਾਂਜੀ, ਟਾਇਰ ਮਗਰਲੇ ਨਾਲ ਦੇ ਆ।
ਠੀਕ ਆ। ਠੀਕ ਆ ਬਾਈ।
ਹਾਂਜੀ।
ਸਮਾਨ ਬਾਈ ਇਹਦੇ ਨਾਲ ਵੀ ਪੂਰਾ ਹੀ ਆ।
ਹਾਂਜੀ, ਆਹ ਛਤਰੀ ਛਤਰੀ ਸਭ ਕੁਝ ਲੱਗਾ ਆ।
ਆਹ ਲਿਫਾਫੇ ਵੀ ਨਹੀਂ ਉਤਰੇ, ਨਵੀਂ ਛਤਰੀ ਆ।
ਯਾਰ, ਇੰਨੇ ਦਾ ਨਾ ਮੰਨ ਕੇ ਚਲੋ 275 ਲੈਣ ਜਾਓ, 15 ਮਾਡਲ ਉਹ ਨਹੀਂ ਦਿੰਦਾ ਕੋਈ। ਇਹ ਡਬਲ DI 35 ਦੇ ਦੇਣਾ।
ਜਿੰਨੇ ਦਾ ਆਪਾਂ DI 35 ਦੇਣਾ।
ਮੰਨ ਕੇ ਉਹ 15 ਮਾਡਲ ਕਿਸੇ ਨੇ 275 ਨਹੀਂ ਦੇਣਾ। ਇਹ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਤੇਲ 'ਚ ਬ੍ਰੇਕਾਂ ਵਾ।
ਠੀਕ ਆ। ਸਾਈਡ ਗੇਅਰ ਆ। ਇਹਦੀ ਕੀ ਡਿਮਾਂਡ ਆ? ਦੇਣਾ ਹੀ ਹਾਂ ਨਾ ਕਿੰਨੇ ਦਾ ਬਾਈ ਇਹ?
ਇਹ 3,35,000 ਦਾ ਦੇ ਦਿਆਂਗੇ।
ਹਾਂ ਨਾ ਹੀ।
ਹਾਂਜੀ, 15 ਮਾਡਲ 275 ਲੈਣ ਚਲਾ ਜਾ, ਉਹ ਵੀ ਨਹੀਂ ਮਿਲਦਾ ਭਾਵੇਂ।
ਠੀਕ ਆ।
ਮੰਨ ਕੇ ਚੱਲ ਗਏ।
ਆਪਾਂ DI 35 ਦੇ ਦੇਣਾ ਇੰਨੇ ਦਾ।
35 ਦੇ ਦਿਆਂਗੇ।
ਟਾਇਰ ਵੀ ਨਵੇਂ ਆ।
ਟਾਇਰ ਵੀ ਨਵੇਂ ਆ, ਮਗਰਲੇ ਟਾਇਰ 60 ਪੈਸੇ ਨਾਲ ਦੇ ਆ।
ਠੀਕ ਆ ਬਾਈ। ਠੀਕ ਆ।
ਤੇ ਅਗਲੇ ਨਵੇਂ ਆ ਪਿਓਰ MRF ਦੇ।
ਠੀਕ ਹੈ ਜੀ। ਕੰਡੀਸ਼ਨ ਪੂਰੀ ਸਾਫ਼ ਆ।
ਪੂਰੀ ਸਾਫ ਆ ਜੀ, ਪੂਰੀ।
ਇੱਧਰ ਆ ਗਿਆ ਟਰਾਲਾ, ਇਹ ਕਿੱਥੋਂ ਦਾ ਬਣਿਆ ਪਹਿਲਾਂ ਤਾਂ ਬਾਈ?
ਇਹ ਦੁਆਬੇ ਦਾ ਬਣਿਆ ਜੀ।
ਦੁਆਬੇ ਦਾ, ਜਲੰਧਰ ਦਾ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਫੁੱਟ ਆ ਜੀ ਇਹ?
ਇਹ 14 7 ਆ, ਡਬਲ ਜੈਕ।
14 7 ਦਾ ਪੂਰਾ ਐਨ ਮੋਡੀਫਾਈ ਹੋਇਆ, ਡਬਲ ਜੈਕ ਆ।
ਹਾਂਜੀ, ਡਬਲ ਜੈਕ।
ਟਾਇਰ ਬਾਈ ਇਹਦੇ ਨਵੇਂ ਆ ਕਿ ਅੱਧੇ ਹੈਗੇ ਆ?
ਟਾਇਰ ਹੈਗੇ ਅੱਧੇ ਆ ਜੀ। ਹਾਂਜੀ।
ਠੀਕ ਆ ਬਾਈ, ਜੇਕਾਂ ਦੀ ਗਾਰੰਟੀ ਆ ਪੂਰੀ?
ਜੇਕਾਂ ਦੀ ਸਾਲ ਦੀ ਗਾਰੰਟੀ ਆ, ਸੇਲ ਦਾ ਮਾਲ ਲੱਗਾ।
ਟਾਟਾ ਸੇਲ ਦਾ।
ਹਾਂਜੀ, ਆਹ ਦੇ ਸਭ ਕੁਝ ਵਿਖਾ ਦੇ ਜਿਹੜੀ ਚੀਜ਼ ਵਿਖਾਉਣ ਵਾਲੀ ਆ।
ਮੋਹਰ ਲੱਗੀ ਆ ਵੀ ਟਾਟਾ ਸੇਲ ਦਾ ਮਾਲ ਆ।
ਹਾਂਜੀ, ਸੇਲ ਮਾਲ, 4 mm ਦਾ ਫਰਸ਼, ਸਾਈਡ 10 ਗੇਜ ਦੀ ਆ।
ਠੀਕ ਆ, ਪੂਰਾ ਮੋਡੀਫਾਈ ਹੋਇਆ ਵਿਆ।
ਹਾਂਜੀ, ਜੇ ਕਿਸੇ ਨੇ ਟਰਾਲੀ ਵਿੱਚ ਕਟਾਉਣੀ ਹੋਵੇ ਨਾ, ਤਾਂ ਵੀ ਆਪਾਂ ਕੱਟ ਲਾਂਗੇ।
ਠੀਕ ਆ, ਵੀ ਟਰਾਲਿਆਂ 'ਚ ਟਰਾਲੀ ਕੱਟੀ ਜਾਊਗੀ ਵਿੱਚ, ਤੇ ਟਰੈਕਟਰਾਂ 'ਚ ਪੁਰਾਣੇ ਟਰੈਕਟਰ ਵੀ ਕੱਟ ਲਓਗੇ?
11 ਫੁੱਟੇ ਜਾਊਗੀ ਜੋ ਵੀ। ਕੱਟ ਲਾਂਗੇ, ਪਰ ਟਰੈਕਟਰ ਰੇਟ ਨਾਲ ਕੱਟਾਂਗੇ।
ਵੀ ਜਾਇਜ਼ ਜੇ ਰੇਟ ਨਾਲ।
ਹਾਂਜੀ।
ਠੀਕ ਆ, ਵੀ ਹਰੇਕ ਤਰ੍ਹਾਂ ਦਾ ਟਰਾਲਾ ਮਿਲ ਜੂ ਕੋਈ।
ਹਾਂਜੀ, 12 ਫੁੱਟਾ ਲੈ ਕੇ 14, 16, 18.5, ਜਿਹੜਾ ਕਹੋਗੇ ਉਹੀ ਮਿਲ ਜੂਗਾ।
ਠੀਕ ਆ। ਐਨ ਸਾਰੇ ਵਧੀਆ ਟਾਟਾ ਸੇਲ ਦੇ ਮਾਲ ਵਾਲੇ ਤਿਆਰ ਹੋਣਗੇ।
ਹਾਂਜੀ, ਆਪਣੇ ਹੀ ਆਪਦੇ ਹੀ ਤਿਆਰ ਕਰਾਏ ਆ।
ਆਪਦੇ ਹੀ ਤਿਆਰ ਕੀਤੇ ਜਲੰਧਰ ਦੇ।
ਹਾਂਜੀ।
ਸਾਰਾ ਐ ਵੈੱਡ ਵੁੱਡ ਮੋਡੀਫਾਈ, ਜੇ ਕਿਸੇ ਨੇ ਕਰਾਉਣਾ ਵੀ ਤਿਆਰ ਕਰਾ ਵੀ ਦਿਓਗੇ ਉਸ ਹਿਸਾਬ ਨਾਲ?
ਮੋਡੀਫਾਈ ਕਰਾ ਦਿਆਂਗੇ, ਕੋਈ ਚੱਕਰ ਨਹੀਂਗਾ।
ਠੀਕ ਆ।
ਹਾਂਜੀ।
ਇੱਧਰ ਦੋ ਖੜੇ ਆ ਵੀ ਇਹ ਘੱਟ ਮੁੱਲ ਵਾਲੇ ਜਮਾਂ ਹੀ।
ਹਾਂਜੀ, ਇਹ ਘੱਟ ਮੁੱਲ ਵਾਲੇ ਆ।
ਇਹ ਜਿਹੜਾ 3600 ਫੋਰਡ ਆ, ਇਹ ਮਾਡਲ ਕਿਹੜਾ?
ਇਹ ਮਾਡਲ 95 ਆ।
ਨੰਬਰ ਪੰਜਾਬ ਹੈ।
ਹਾਂਜੀ, ਇਹ ਦੇ ਦਿਆਂਗੇ ਜੀ 90,000 ਦਾ।
90,000 ਦਾ ਆਈ।
ਹਾਂਜੀ, ਐਂ ਜਿਵੇਂ ਖੜਾ।
ਠੀਕ ਹੈ ਜੀ। ਤੇ ਇੱਧਰ ਆ ਗਿਆ
ਆ 35 ਬਾਈ ਆ, ਇਹ 95,000 ਦਾ, ਇਹ 98 ਮਾਡਲ ਆ।
98 ਮਾਡਲ 95,000 ਦਾ।
ਡਬਲ ਕਲੱਚ ਆ।
ਠੀਕ ਹੈ ਜੀ।
ਡਬਲ ਕਲੱਚ ਆ, ਭਾਵੇਂ ਤੂੜੀ ਵਾਲੀ ਚਲਾਈ ਫਿਰੋ, ਜੋ ਮਰਜ਼ੀ ਯਾਰ, ਆਪਦਾ ਕੰਮ ਲੈਣਾ ਜੇ ਦੁਕਾਨਦਾਰੀ ਤਾਂ ਵੀ ਵਧੀਆ ਵਾ ਟਰੈਕਟਰ।
ਠੀਕ ਆ ਬਾਈ ਜੀ।
ਹਾਂਜੀ।
ਠੀਕ ਹੈ ਜੀ।
16 ਫੁੱਟਾ ਵੀ ਟਰਾਲਾ 18.5 ਹਰ ਇੱਕ ਤਰ੍ਹਾਂ ਦਾ ਮਿਲੂਗਾ ਜੀ।
ਵੀ ਟਰਾਲਾ ਹਰੇਕ ਤਰ੍ਹਾਂ ਦਾ ਹੀ ਮਿਲ ਜੂਗਾ ਆਪਣੇ ਕੋਲੇ। ਠੀਕ ਆ, ਵੀ ਜੇ ਕਿਸੇ ਨੇ ਤਿਆਰ ਵੀ ਕਰਾਉਣਾ ਸਾਈ ਤੇ ਉਹ ਵੀ ਕਰਾ ਦਿਓਗੇ?
ਉਹ ਵੀ ਕਰਾ ਦਿਆਂਗੇ ਜੀ।
ਠੀਕ ਆ, ਹਰੇਕ ਤਰ੍ਹਾਂ ਦਾ ਟਰਾਲਾ ਮਿਲ ਜੂਗਾ।
ਮਿਲ ਜੂਗਾ ਜੀ। ਜੇ ਕਿਸੇ ਨੇ ਵਿੱਚ ਕਟਾਉਣੀ ਆ ਟਰਾਲੀ, ਸਿੰਗਲ ਟਾਇਰੀ ਜਾਂ ਡਬਲ ਟਾਇਰੀ, ਨਿੱਕਾ ਟਰਾਲਾ ਕਟਾਉਣਾ, ਵੱਡਾ ਕਰਾਉਣਾ ਲੈਣਾ, ਉਹ ਜਦੋਂ ਮਰਜ਼ੀ ਬਦਲ ਸਕਦੇ ਆ।
ਠੀਕ ਹੈ ਜੀ। ਇਹ ਬਾਈ ਇਹ ਸਾਰੇ ਸਾਧਨ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਪਿੰਡ ਨਸੀਰੇ ਵਾਲਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ, ਇੰਦਗੜ੍ਹ ਦੇ ਲਾਗੇ ਆ।
ਜ਼ਿਲ੍ਹਾ ਬਾਈ ਮੋਗਾ? ਠੀਕ ਹੈ ਜੀ। ਤੇ ਨੰਬਰ ਬੋਲ ਦੀ ਬਾਈ।
ਕਿਸੇ ਨੰਬਰ ਹੈਗਾ 98725 ਆ 45463 ਆ।
ਠੀਕ ਹੈ ਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਸਾਰਿਆਂ ਟਰੈਕਟਰਾਂ ਚੋਂ ਟਰਾਲਿਆਂ ਚੋਂ ਮਾਣਤਾਣ ਪੂਰਾ ਕਰਨਾ।
ਜ਼ਰੂਰ ਕਰ ਦਿਆਂਗੇ ਵੀਰ ਦਾ, ਜ਼ਰੂਰ ਕਰਾਂਗੇ ਯਾਰ।
ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਕੋਈ ਜੇ ਕੋਈ ਦੂਰੋਂ ਆਏਗਾ ਨਾ ਤੇ 1000 ਰੁਪਏ ਦਾ ਤੇਲ ਵੀ ਪਵਾ ਕੇ ਤੋਰਾਂਗੇ ਆਪਾਂ।
ਹਾਂਜੀ, ਠੀਕ ਆ, ਤੇਲ ਪਵਾ ਕੇ ਤੋਰੋਗੇ 1000 ਰੁਪਏ ਦਾ।
ਹਾਂਜੀ ਹਾਂਜੀ, ਜੇ ਕੋਈ 50 ਕਿਲੋਮੀਟਰ ਤੋਂ ਦੂਰੋਂ ਆਏਗਾ, 50,000 ਦਾ ਤੇਲ ਪਵਾ ਦਿਆਂਗੇ।
ਠੀਕ ਆ ਬਾਈ ਜੀ।
ਹੋਰ ਦੱਸ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।